ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਡੇ ਨਾਲ ਗੱਲ ਕਰਾਂਗਾ ਸਾਇਲੈਂਟ ਹਾਰਟ ਅਟੈਕ ਬਾਰੇ, ਜੋ ਸਾਨੂੰ ਦਿਲ ਦੇ ਦੌਰੇ ਨੂੰ ਅਸੀਂ ਚੁੱਪ ਦਿਲ ਦਾ ਦੌਰਾ ਕਹਿੰਦੇ ਹਾਂ, ਸਾਇਲੈਂਟ ਹਾਰਟ ਅਟੈਕ, ਜੋ ਕਈ ਵਾਰੀ ਸਾਨੂੰ ਕੋਈ ਤਕਲੀਫ ਹੀ ਨਹੀਂ ਦਿੰਦਾ। ਉਹ ਸਾਡੀ ਛਾਤੀ ਦੇ ਵਿੱਚ ਜਿਵੇਂ ਦਰਦ ਹੋਣੀ ਜਾਂ ਇਸ ਤਰ੍ਹਾਂ ਦੀਆਂ ਕੋਈ ਨਿਸ਼ਾਨੀਆਂ ਸਾਨੂੰ ਆਉਂਦੀਆਂ ਹੀ ਨਹੀਂ ਗੀਆਂ, ਲੇਕਿਨ ਐਕਚੁਅਲੀ ਉਹ ਦਿਲ ਦਾ ਦੌਰਾ ਹੁੰਦਾ ਜਿਹਨੂੰ ਅਸੀਂ ਕਈ ਵਾਰੀ ਦਿਲ ਦਾ ਦੌਰਾ ਸਮਝਦੇ ਨਹੀਂ ਗੇ ਔਰ ਉਹਦੇ ਨਾਲ ਸਾਡਾ ਕਈ ਵਾਰੀ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਅੱਜ ਆਪਾਂ ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਸਾਇਲੈਂਟ ਹਾਰਟ ਅਟੈਕ ਕੀ ਹੁੰਦਾ, ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ ਔਰ ਉਹ ਕਿੰਨਾ ਲੋਕਾਂ ਨੂੰ ਜ਼ਿਆਦਾ ਹੋ ਸਕਦਾ ਅਤੇ ਉਹਦੇ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ। ਹੁਣ ਸਾਇਲੈਂਟ ਹਾਰਟ ਅਟੈਕ ਦਿਲ ਦੇ ਦੌਰੇ ਦੇ ਜਿਹੜੇ ਆਮ ਲੱਛਣ ਹੁੰਦੇ ਆ ਨਾ, ਜਿਵੇਂ ਕਿਸੇ ਨੂੰ ਦਿਲ ਦਾ ਦੌਰਾ ਪੈਂਦਾ ਅਤੇ ਉਹਦੀ ਛਾਤੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਉਹ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਸਾਇਲੈਂਟ ਦੇ ਵਿੱਚ ਨਹੀਂ ਆਉਂਦੀਆਂ, ਕਿਉਂ ਲੱਛਣ ਆਮ ਦਿਲ ਦੇ ਦੌਰੇ ਨਾਲ ਸੰਬੰਧਿਤ ਨਹੀਂ ਹੁੰਦੇ। ਕੋਈ ਲੱਛਣ ਨਹੀਂ, ਚੁੱਪ ਦੇ ਦਿਲ ਦੇ ਦੌਰੇ ਦੀ ਪਛਾਣ ਕਰਨਾ ਮੁਸ਼ਕਲ ਬਣ ਜਾਂਦਾ ਕਈ ਵਾਰੀ। ਜਿਹੜਾ ਸਾਇਲੈਂਟ ਹਾਰਟ ਅਟੈਕ ਦਾ ਪਤਾ ਲਗਾਉਣਾ ਮਰੀਜ਼ ਨੂੰ ਮੁਸ਼ਕਲ ਬਣ ਜਾਂਦਾ, ਇਹਦਾ ਮਰੀਜ਼ ਨੂੰ ਨਹੀਂ ਪਤਾ ਲੱਗਦਾ ਕਿ ਜਦੋਂ ਜਿੰਨਾ ਚਿਰ ਪੇਸ਼ੈਂਟ ਨੂੰ ਪਤਾ ਨਹੀਂ ਲੱਗੂਗਾ ਤਾਂ ਉਹ ਡਾਕਟਰ ਕੋਲ ਨਹੀਂ ਜਾਊਗਾ, ਕਿਉਂਕਿ ਡਾਕਟਰ ਦੇ ਕੋਲ ਅਸੀਂ ਉਦੋਂ ਹੀ ਜਾਂਦੇ ਹਾਂ ਜਦੋਂ ਸਾਨੂੰ ਕਿਸੇ ਬਿਮਾਰੀ ਬਾਰੇ ਕੋਈ ਨਿਸ਼ਾਨੀ ਜਾਂ ਕੋਈ ਤਕਲੀਫ ਆਉਂਦੀ ਹੈ। ਬਾਕੀ ਤਾਂ ਚਲੋ ਡਾਕਟਰ ਨੇ ਫਿਰ ਜਾਂਚ ਕਰਕੇ ਦੇਖਣਾ ਹੁੰਦਾ, ਕੁਛ ਲੋੜੀਂਦੇ ਟੈਸਟ ਕਰਾਉਣੇ ਹੁੰਦੇ ਆ, ਜਿਵੇਂ ECG ਆ, ਬਲੱਡ ਦੇ ਟੈਸਟ ਆ, ਸਕੈਨਿੰਗ ਆ, ਜੋ ਜੋ ਵੀ ਆ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਜਿੰਨਾ ਚਿਰ ਪੇਸ਼ੈਂਟ ਨੂੰ ਕੋਈ ਤਕਲੀਫ ਨਹੀਂ ਆਊਗੀ ਤਾਂ ਅਸੀਂ ਜਾਣਾ ਹੀ ਨਹੀਂ ਡਾਕਟਰ ਕੋਲ, ਕਿਉਂਕਿ ਡਾਕਟਰ ਕੋਲ ਤਾਂ ਅਸੀਂ ਉਦੋਂ ਹੀ ਜਾਵਾਂਗੇ ਨਾ ਜੇ ਸਾਨੂੰ ਕੋਈ ਤਕਲੀਫ ਹੋਊਗੀ। ਤੇ ਕਈ ਕਈ ਵਾਰੀ ਅਸੀਂ ਛੋਟਾ ਮੋਟਾ ਐਵੇਂ ਸਮਝ ਲੈਂਦੇ ਜੀ ਉਹ ਹੈ ਜੀ ਜੋ ਆ ਜੀ, ਚਲੋ ਕੋਈ ਗੱਲ ਨਹੀਂ। ਹੁਣ ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਇੱਕ ਬੇਸਿਕ ਇੰਟਰੋਡਕਸ਼ਨ ਜਿਹੜੀ ਆ ਉਹ ਸੰਖੇਪ ਜਾਣਕਾਰੀ ਦਿੰਦਾ। ਪਰ ਇਹ ਦੂਜਿਆਂ ਦੌਰਿਆਂ ਦੇ ਨਾਲੋਂ ਵੀ ਜਿਹੜਾ ਸਾਨੂੰ ਮੇਜਰ ਅਟੈਕ ਹੁੰਦਾ ਉਸ ਤਰ੍ਹਾਂ ਦੀ ਨੁਕਸਾਨ ਕਰਦਾ ਸਾਇਲੈਂਟ ਹਾਰਟ ਅਟੈਕ ਵੀ। ਸਾਇਲੈਂਟ ਹਾਰਟ ਅਟੈਕ ਦੀ ਕੋਈ ਸਾਨੂੰ ਕਈ ਵਾਰੀ ਤਕਲੀਫ ਬਾਰੇ ਕਲੀਅਰ ਪਤਾ ਹੀ ਨਹੀਂ ਲੱਗਦਾ, ਉਹਦੀ ਨਿਸ਼ਾਨੀ ਬਾਰੇ ਕਲੀਅਰ ਪਤਾ ਨਹੀਂ ਲੱਗਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਸਾਡੇ ਸਰੀਰ ਨੂੰ ਕੋਈ ਸਾਡੀ ਜਾਨ ਨਹੀਂ ਲੈ ਸਕਦਾ ਜਾਂ ਇਹ ਸਾਨੂੰ ਕੋਈ ਡੈਮੇਜ ਨਹੀਂ ਕਰ ਸਕਦਾ। ਇਹ ਡੈਮੇਜ ਉਹ ਦੂਜੇ ਦੌਰੇ ਵਾਂਗੂ ਹੀ ਕਰਦਾ ਵਾ ਜਿਸ ਦੌਰੇ ਦੇ ਵਿੱਚ, ਦਿਲ ਦੇ ਦੌਰੇ ਦੇ ਵਿੱਚ ਜਾਂ ਹਾਰਟ ਅਟੈਕ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਉਹਦੇ ਵਾਂਗੂ ਹੀ ਡੈਮੇਜ ਕਰਦਾ ਵਾ, ਨੁਕਸਾਨ ਪਹੁੰਚਾਉਂਦਾ ਵਾ। ਕਈ ਵਾਰੀ ਕਿ ਮਹੀਨਾ ਮਹੀਨਾ ਵੀ ਸਾਨੂੰ ਚੱਲਦਾ ਰਹਿੰਦਾ ਥੋੜ੍ਹਾ ਬੋਲਾ ਅਤੇ ਉਹ ਸਾਨੂੰ ਪਤਾ ਹੀ ਨਹੀਂ ਲੱਗਦਾ, ਲੇਕਿਨ ਉਹ ਆਪਣਾ ਡੈਮੇਜ ਜਿਹੜਾ ਵਾ ਸਾਡੇ ਹਾਰਟ ਦੇ ਮਸਲ ਦਾ ਜਾਂ ਸਾਡੇ ਸਰੀਰ ਦਾ ਜੋ ਵੀ ਇਹਨੇ ਨੁਕਸਾਨ ਕਰਨਾ ਵਾ, ਉਹ ਨੁਕਸਾਨ ਇਹ ਕਰੀ ਜਾਂਦਾ। ਇਹਦਾ ਮਤਲਬ ਇਹ ਨਹੀਂ ਕਿ ਸਾਨੂੰ ਕੋਈ ਇਹ ਨੁਕਸਾਨ ਨਹੀਂ ਕਰਦਾ। ਹੁਣ ਇਹਦੀ ਸੰਖੇਪ ਜਾਣਕਾਰੀ ਦੀ ਆਪਾਂ ਗੱਲ ਕਰੀਏ ਤਾਂ ਇਹ ਸਾਇਲੈਂਟ ਹਾਰਟ ਅਟੈਕ ਉਹ ਹਾਰਟ ਅਟੈਕ ਹੁੰਦਾ ਵਾ ਜਿਸ ਵਿੱਚ ਕੋਈ ਲੱਛਣ ਨਹੀਂ ਆਉਂਦੇ।
ਜਾਂ ਬਿਲਕੁਲ ਹਲਕੇ ਲੱਛਣ ਹੁੰਦੇ ਆ, ਜਿਨ੍ਹਾਂ ਬਾਰੇ ਅਸੀਂ ਕਦੀ ਸੋਚਦੇ ਹੀ ਨਹੀਂ ਗੇ ਜਾਂ ਕਿ ਇਹ ਸਾਨੂੰ ਦਿਲ ਦਾ ਦੌਰਾ ਦੇ ਲੱਛਣ ਹੋ ਸਕਦੇ ਆ ਜਾਂ ਦਿਲ ਦੀ ਦਰਦ ਹੈਗੀ ਹੈ। ਕਿਉਂਕਿ ਇਹ ਦਿਲ ਦਾ ਦੌਰਾ ਜਿਹੜਾ ਵਾ, ਉਹ ਫਿਰ ਮਾਇਓਕਾਰਡੀਅਲ ਇਨਫਾਰਕਸ਼ਨ ਵਗੈਰਾ, ਚਲੋ ਜਿਹੜੀਆਂ ਦਿਲ ਦੇ ਹੋਰ ਡੈਮੇਜ ਕਰਦਾ ਮਸਲ ਨੂੰ, ਉਹਨਾਂ ਦਾ ਕਾਰਨ ਬਣ ਜਾਂਦਾ। ਕਿਉਂਕਿ ਜਦੋਂ ਵੀ ਇਹ ਦੌਰਾ ਆਉਂਦਾ ਵਾ ਸਾਨੂੰ, ਤਾਂ ਉਹ ਦਿਲ ਦੇ ਜਿਹੜੇ ਮਸਲ ਨੂੰ ਆਕਸੀਜਨ ਪੂਰੀ ਨਹੀਂ ਮਿਲਦੀ, ਜਿਹਦਾ ਕਰਕੇ ਦਿਲ ਦੇ ਮਸਲ ਜਿਹੜੇ ਆ ਉਹ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਆ। ਮੰਨ ਲਓ ਕਿ ਤੁਸੀਂ ਫਸਲ ਬੀਜਦੇ ਹੋ, ਉਹ ਫਸਲ ਨੂੰ ਪਾਣੀ ਦੀ ਲੋੜ ਹੈ, ਲੇਕਿਨ ਉਹਨੂੰ ਪਾਣੀ ਮਿਲਦਾ ਨਹੀਂ ਪੂਰਾ ਜਿੰਨਾ ਪਾਣੀ ਮਿਲਣਾ ਚਾਹੀਦਾ, ਤਾਂ ਉਹ ਪੌਦਾ ਸੁੱਕਣਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਹੀ ਸਾਡੇ ਦਿਲ ਦੇ ਮਸਲੇ ਆ, ਜਦੋਂ ਉਹਨਾਂ ਨੂੰ ਲੋੜੀਂਦੀ ਖੁਰਾਕ ਉਹਨਾਂ ਦੀ ਕੀ ਦਿਲ ਦੇ ਮਸਲ ਨੂੰ ਜਿਹੜੇ ਕੰਮ ਕਰਨ ਵਾਸਤੇ, ਉਹ ਦਿਲ ਜਿਵੇਂ ਸਾਰੇ ਸਾਡੇ ਸਰੀਰ ਨੂੰ ਖੂਨ ਪਹੁੰਚਾਉਂਦਾ, ਤਾਂ ਦਿਲ ਨੂੰ ਕੰਮ ਕਰਨ ਵਾਸਤੇ ਵੀ ਖੂਨ ਦੀ ਲੋੜ ਹੁੰਦੀ ਹੈ, ਆਕਸੀਜਨ ਦੀ ਲੋੜ ਹੁੰਦੀ ਹੈ ਜਾਂ ਹੋਰ ਖੁਰਾਕ ਦੀ ਜਿਹੜੀ ਖੂਨ ਦੇ ਰਾਹੀਂ ਮਿਲਣੀ ਹੁੰਦੀ ਹੈ। ਅਤੇ ਜਦੋਂ ਫਿਰ ਆਕਸੀਜਨ ਪੂਰੀ ਨਹੀਂ ਮਿਲਦੀ, ਤਾਂ ਸਾਡੇ ਉਹ ਮਸਲ ਜਿਹੜੇ ਨੇ ਉਹ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਆ। ਅਤੇ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਸਾਨੂੰ ਕੋਈ ਨਿਸ਼ਾਨੀ ਨਹੀਂ ਆਉਂਦੀ, ਤਾਂ ਅਸੀਂ ਡਾਕਟਰ ਕੋਲ ਜਾਂਦੇ ਨਹੀਂ, ਅਤੇ ਉਹ ਸਾਡੇ ਵਿੱਚੇ ਵਿੱਚੋਂ ਫਿਰ ਸਾਡਾ ਨੁਕਸਾਨ ਜਿਹੜਾ ਉਹ ਕਰੀ ਜਾਂਦਾ ਅਤੇ ਸਾਡੇ ਦਿਲ ਨੂੰ ਜਿਹੜੀ ਆ ਉਹ ਇੰਜਰਡ ਕਰ ਦਿੰਦਾ, ਰੋਗੀ ਕਰ ਦਿੰਦਾ। ਦਿਲ ਦੇ ਦੌਰੇ ਦੇ ਨੁਕਸਾਨ ਜਦੋਂ ਪਹੁੰਚ ਜਾਂਦਾ ਵਾ, ਤਾਂ ਉਹ ਸਾਨੂੰ ਕਈ ਵਾਰੀ ਫਿਰ ਜ਼ਿਆਦਾ ਇੱਕਦਮ ਸਵੀਅਰ ਹਾਰਟ ਅਟੈਕ ਹੁੰਦਾ, ਜਦੋਂ ਸਾਡਾ ਦਿਲ ਡੈਮੇਜ ਹੋ ਜਾਂਦਾ ਜਾਂ ਉਹਦੇ ਮਸਲ ਡੈਮੇਜ ਹੋ ਜਾਂਦੇ ਆ, ਵੇਨਸ ਨੂੰ, ਆਰਟਰੀਜ਼ ਨੂੰ, ਅੱਗੇ ਸਰੀਰ ਦੇ ਹੋਰ ਹਿੱਸਿਆਂ ਦੇ ਉੱਪਰ ਸਹਿਜੇ ਸਹਿਜੇ ਉਹ ਅਸਰ ਜਿਹੜੇ ਆ ਉਹ ਬੁਰੇ ਪ੍ਰਭਾਵ ਪਾਉਂਦਾ। ਤਾਂ ਉਹ ਕਈ ਵਾਰੀ ਫਿਰ ਇੰਨਾ ਸਵੀਅਰ ਹੁੰਦਾ ਕਿ ਸਾਨੂੰ ਕਈ ਵਾਰੀ ਜ਼ਿਆਦਾ ਨੁਕਸਾਨ ਕਰ ਦਿੰਦਾ, ਕਿਉਂਕਿ ਸਾਨੂੰ ਮੌਕਾ ਨਹੀਂ ਸੰਭਲਣ ਦਾ ਮਿਲਦਾ। ਕਿਉਂਕਿ ਉਹਨੂੰ ਰੋਕਣ ਵਾਸਤੇ ਫਿਰ ਸਾਨੂੰ ਟਾਈਮਲੀ ਜਿੰਨਾ ਅਸੀਂ ਡਾਕਟਰ ਕੋਲ ਜਾਵਾਂਗੇ, ਡਾਕਟਰ ਦੀ ਸਲਾਹ ਨਾਲ ਦਵਾਈਆਂ ਜਾਂ ਆਪਣੇ ਲਾਈਫ ਸਟਾਈਲ ਦੇ ਵਿੱਚ, ਆਪਣੇ ਖਾਣ ਪੀਣ ਦੇ ਵਿੱਚ ਤਬਦੀਲੀ ਕਰਾਂਗੇ, ਤਾਂ ਅਸੀਂ ਉਨਾ ਹੀ, ਕਿਉਂਕਿ ਸਾਡੇ ਖੂਨ ਦੀਆਂ ਜਿਹੜੀਆਂ ਕੋਰਨਰੀ ਧਮਨੀਆਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਜਦੋਂ ਖੂਨ ਪੂਰਾ ਨਹੀਂ ਵਹਿੰਦਾ, ਖੂਨ ਜਾਣਾ ਰੁਕ ਜਾਂਦਾ ਵਾ, ਅਤੇ ਉਹ ਜਿਹੜਾ ਕੋਰਨਰੀ ਧਮਨੀ ਦੀ ਜਿਹੜੀ ਕੜਵੱਲ ਪੈਂਦੀ ਹੈ ਜਾਂ ਜਿਹੜੀ ਉਹਦੀਆਂ ਵਾਲਸ ਹੁੰਦੀਆਂ ਨੇ, ਉਹ ਉਹਨਾਂ ਦੇ ਵਿੱਚ ਵੀ ਨੁਕਸਾਨ ਪਹੁੰਚ ਜਾਂਦਾ। ਹੁਣ ਤੁਸੀਂ ਸੁੱਤੇ ਹੋ, ਜਾਗਦੇ ਹੋ, ਦਿਲ ਦਾ ਦੌਰਾ ਤੁਹਾਨੂੰ ਸੁੱਤਿਆਂ ਨੂੰ ਵੀ ਪੈ ਸਕਦਾ ਹੈ। ਕਈ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਹਾਰਟ ਅਟੈਕ ਹੋਇਆ। ਜੇ ਕਈ ਵਾਰੀ ਤਾਂ ਅਸੀਂ ਇਮੋਸ਼ਨਲ ਤੌਰ ਦੇ ਉੱਤੇ ਜਾਂ ਸਰੀਰਕ ਤੌਰ ਦੇ ਉੱਤੇ ਥੋੜ੍ਹੇ ਤਣਾਅ ਦੇ ਵਿੱਚ ਹੋਏ ਹੁੰਦੇ ਨੇ, ਤਾਂ ਸਾਨੂੰ ਉਦੋਂ ਥੋੜ੍ਹੀ ਜਿਹੀ ਇੰਨਾ ਜ਼ਿਆਦਾ ਮਹਿਸੂਸ ਨਹੀਂ ਹੁੰਦੀ ਦਰਦ ਕਿ ਜਿੰਨੀ ਆਮ ਦੌਰੇ ਦੇ ਵਿੱਚ ਹੁੰਦੀ ਹੈ। ਤੁਸੀਂ ਇਮੋਸ਼ਨਲ ਤੌਰ 'ਤੇ ਕਈ ਵਾਰੀ ਮਤਲਬ ਤਣਾਅ ਦੇ ਵਿੱਚ ਹੁੰਦੇ ਹੋ, ਸਟਰੈਸ ਦੇ ਵਿੱਚ ਹੁੰਦੇ ਹੋ, ਗੁੱਸੇ ਦਾ ਇੱਕਦਮ ਦੌਰਾ ਪੈਂਦਾ ਤੁਹਾਨੂੰ, ਅਤੇ ਵੈਰੀ ਲਾਈਟ ਕਈ ਵਾਰੀ ਪੇਨਸ ਆਉਂਦੀਆਂ ਨੇ ਜਾਂ ਸਿੰਪਟਮ ਮੈਂ ਅੱਗੇ ਜਾ ਕੇ ਥੋੜ੍ਹੇ ਦੱਸਦਾ ਤੁਹਾਨੂੰ। ਹੁਣ ਸਾਇਲੈਂਟ ਹਾਰਟ ਜਿਹੜਾ ਇਹ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜਾ ਵਾ ਅੱਜ ਕੱਲ੍ਹ ਆ ਰਿਹਾ, ਕਾਫੀ ਕੇਸ ਇਹਦੇ ਆ ਰਹੇ ਨੇ। ਹੁਣ ਇਹਦੇ ਕਾਰਨ ਦੀ ਅਗਰ ਆਪਾਂ ਗੱਲ ਕਰੀਏ ਜਾਂ ਇਹਦੇ ਲੱਛਣਾਂ ਦੀ ਪਹਿਲਾਂ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ ਕਿ ਇਹਦੇ ਹੋਰ ਕਲੀਅਰ ਸਾਨੂੰ ਕਿਵੇਂ ਪਤਾ ਲੱਗੂਗਾ।
ਥੋੜ੍ਹਾ ਸਾਨੂੰ ਧਿਆਨ ਰੱਖੀਏ ਉਹਨਾਂ ਲੱਛਣਾਂ ਦਾ। ਹੁਣ ਛਾਤੀ ਦੇ ਦਰਦ ਜਿਹੜੇ ਸਟੇਬਲ ਐਂਜ਼ਾਈਨਾ ਦੇ ਵਿੱਚ ਹੁੰਦੇ ਆ, ਸਥਿਰ ਐਂਜ਼ਾਈਨਾ ਨੂੰ ਬੋਲਦੇ ਆ, ਦੇ ਉਲਟ ਮਿਹਨਤ ਨਾਲ ਜਦੋਂ ਅਸੀਂ ਜਾਂ ਆਰਾਮ ਨਾਲ ਜਾਂ ਦਵਾਈ ਨਾਲ ਸਾਨੂੰ ਰੁਕ ਜਾਂਦੇ ਆ। ਕੁਝ ਜਿਹੜੀਆਂ ਸਟੇਬਲਸ ਹੁੰਦੀਆਂ ਨੇ ਨਾ, ਉਹ ਅਸੀਂ ਮੈਡੀਸਨ ਦੇ ਨਾਲ ਜਾਂ ਆਰਾਮ ਕਰਨ ਦੇ ਨਾਲ ਰੁਕ ਜਾਂਦੀਆਂ ਨੇ। ਮੰਨ ਲਓ ਕਿ ਤੁਹਾਨੂੰ ਛਾਤੀ ਦਾ ਦਰਦ ਹੋਇਆ, ਤੁਹਾਡੇ ਡਾਕਟਰ ਨੇ, ਅਗਰ ਤੁਸੀਂ ਪਹਿਲਾਂ ਡਾਕਟਰ ਕੋਲੋਂ ਤੁਹਾਡਾ ਟਰੀਟਮੈਂਟ ਚੱਲਦਾ, ਚੈੱਕਅਪ ਕਰਵਾਇਆ, ਉਹਨਾਂ ਦਵਾਈ ਦਿੱਤੀ ਹੁੰਦੀ ਹੈ ਤੁਹਾਨੂੰ ਵੀ ਜਦੋਂ ਦਰਦ ਹੋਵੇ ਖਾ ਲਿਓ, ਉਹ ਉਦੋਂ ਉਹ ਰੁਕ ਜਾਂਦੀ ਹੈ। ਹੁਣ ਜਦੋਂ ਛਾਤੀ ਦੇ ਦਰਦ ਉਦੋਂ ਨਹੀਂ ਰੁਕਦਾ ਜਦੋਂ ਤੁਸੀਂ ਆਰਾਮ ਕਰਦੇ ਹੋ ਜਾਂ ਦਵਾਈ ਲੈਂਦੇ ਹੋ, ਉਹਦੇ ਨਾਲ ਵੀ ਅਗਰ ਤੁਹਾਡਾ ਦਰਦ ਨਹੀਂ ਰੁਕਦਾ। ਮੰਨ ਲਓ ਕਿ ਤੁਸੀਂ ਰੈਸਟ 'ਤੇ ਤੁਹਾਡੀ ਪੇਨ ਨਹੀਂ, ਤੁਸੀਂ ਪੌੜੀਆਂ ਚੱਲਣ ਲੱਗੇ ਦਰਦ ਹੋਈ ਹੈ ਤੁਹਾਨੂੰ, ਤੁਸੀਂ ਰੁਕ ਗਏ ਹੋ, 5 ਮਿੰਟ 'ਚ ਤੁਹਾਡੀ ਦਰਦ ਠੀਕ ਹੋ ਗਈ ਹੈ, ਜਾਂ ਤੁਸੀਂ ਦਵਾਈ ਲਈ ਹੈ, ਤੁਹਾਡੀ ਦਰਦ ਠੀਕ ਹੋ ਗਈ ਹੈ। ਲੇਕਿਨ ਅਗਰ ਤੁਸੀਂ ਪੌੜੀਆਂ ਚੜ੍ਹਨ ਲੱਗੇ ਹੋ ਜਾਂ ਤੇਜ਼ ਤੁਰੇ ਹੋ, ਤੁਹਾਨੂੰ ਛਾਤੀ 'ਚ ਦਰਦ ਹੋਈ ਹੈ, ਆਰਾਮ ਕਰਨ ਨਾਲ ਵੀ ਨਹੀਂ ਰੁਕੀ, ਉਹ ਦਵਾਈ ਜਿਹੜੀ ਤੁਹਾਡੇ ਡਾਕਟਰ ਨੇ ਤੁਹਾਨੂੰ ਦਿੱਤੀ ਹੈ ਉਹ ਖਾਣ ਦੇ ਨਾਲ ਵੀ ਨਹੀਂ ਰੁਕੀ, ਅਤੇ ਇਟ ਮੀਨ ਇਹ ਥੋੜ੍ਹੀ ਗੜਬੜੀ ਹੈਗੀ ਹੈ। ਇੱਦਾਂ ਦੇ ਲੱਛਣ ਜਿਹੜੇ ਆ ਉਹ ਹੁੰਦੇ ਆ। ਹੁਣ ਇਹਦੇ ਵਿੱਚ ਕਈ ਵਾਰੀ ਸਾਨੂੰ ਅਹਿਸਾਸ ਵੀ ਨਹੀਂ ਹੁੰਦਾ। ਹੁਣ ਦਿਲ ਦੇ ਦੌਰੇ ਦੇ ਲੱਛਣ ਤੁਹਾਨੂੰ ਇਸ ਤਰ੍ਹਾਂ ਵੀ ਮਹਿਸੂਸ ਹੋ ਸਕਦੇ ਆ, ਯਾਨੀ ਕਿ ਜ਼ੁਕਾਮ ਵਰਗੇ ਲੱਛਣ। ਤੁਸੀਂ ਬਲੀਵ ਨਹੀਂ ਕਰੋਗੇ ਕਿ ਦਿਲ ਦੇ ਦੌਰੇ ਦਾ ਮਤਲਬ ਤੁਹਾਨੂੰ ਫਲੂ ਵਰਗੇ ਲੱਛਣ ਆਉਂਦੇ ਕਈ ਵਾਰੀ, ਜਾਂ ਤੁਹਾਨੂੰ ਜ਼ੁਕਾਮ ਲੱਗਾ ਹੁੰਦਾ, ਉਹ ਜ਼ੁਕਾਮ ਦੇ ਵਿੱਚ ਜਦੋਂ ਦਿਲ ਦਾ ਦੌਰਾ ਥੋੜ੍ਹਾ ਬੜਾ ਪੈਂਦਾ, ਸਾਨੂੰ ਉਦੋਂ ਨਹੀਂ ਪਤਾ ਲੱਗਦਾ, ਉਹ ਅਸੀਂ ਡਿਫਰ ਨਹੀਂ ਕਰ ਸਕਦੇ ਕਿ ਸਾਨੂੰ ਇਹ ਨਜ਼ਲੇ ਦਾ ਕਰਕੇ ਹੈਗਾ। ਕੋਈ ਜਦੋਂ ਨਜ਼ਲਾ ਲੱਗਦਾ ਉਦੋਂ ਵੀ ਥੋੜ੍ਹੀ ਸਾਨੂੰ ਕਈ ਵਾਰੀ ਸਾਹ ਦੀ ਤਕਲੀਫ ਹੁੰਦੀ ਹੈ, ਜਾਂ ਕਈ ਵਾਰੀ ਉਹ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਆਉਂਦੀਆਂ ਕਿ ਤੁਹਾਨੂੰ ਐਂ ਲੱਗਦਾ ਕਿ ਤੁਹਾਡੀ ਛਾਤੀ ਦੀ ਪਿੱਠ ਦੇ ਉੱਪਰਲੇ ਜਿਹੜੇ ਮਸਲ ਨੇ ਉਹਨਾਂ ਦੇ ਵਿੱਚ ਦਰਦ ਹੋ ਰਹੀ ਹੈ। ਯਾਨੀ ਕਿ ਤੁਹਾਡੀ ਜਿਹੜੀ ਛਾਤੀ ਦੇ ਉੱਪਰਲੇ ਹਿੱਸੇ ਦੇ ਵਿੱਚ ਮਸਲ ਹੈ ਨਾ, ਤੁਹਾਨੂੰ ਉਹ ਮਸਲ ਦਾ ਦਰਦ ਮਹਿਸੂਸ ਹੋਊਗਾ, ਤੁਹਾਨੂੰ ਉਹ ਦਿਲ ਦਾ ਦਰਦ ਨਹੀਂ ਮਹਿਸੂਸ ਹੋਊਗਾ, ਡੂੰਘਾ ਦਰਦ ਨਹੀਂ ਮਹਿਸੂਸ ਹੋਊਗਾ। ਜਾਂ ਉਹ ਤੁਹਾਡੇ ਜਬਾੜੇ ਜਾਂ ਬਾਹਾਂ ਦੀ ਉੱਪਰਲੀ ਪਿੱਠ ਦੇ ਵਿੱਚ ਦਰਦ ਹੁੰਦਾ, ਜਾਂ ਤੁਸੀਂ ਬਹੁਤ ਜ਼ਿਆਦਾ ਥੱਕੇ ਹੁੰਦੇ ਹੋ, ਤੁਹਾਨੂੰ ਐਂ ਲੱਗਦਾ ਕਿ ਬਹੁਤ ਜ਼ਿਆਦਾ ਥੱਕ ਗਏ ਹਾਂ, ਦਰਦ ਨਹੀਂ ਹੁੰਦੀ, ਉਹਦਾ ਸਾਇਲੈਂਟ ਹੁੰਦੀ ਹੈ ਪੇਨ, ਲੇਕਿਨ ਤੁਹਾਨੂੰ ਥਕਾਵਟ ਬੜੀ, ਉਹ ਤੁਸੀਂ ਥਕਾਵਟ ਸਮਝ ਲੈਂਦੇ ਹੋ, ਲੇਕਿਨ ਉਹਦੇ ਵਿੱਚ ਕਈ ਵਾਰੀ ਉਹ ਅਟੈਕ ਵੀ ਆਇਆ ਹੁੰਦਾ। ਜਾਂ ਤੁਹਾਨੂੰ ਬਦਹਜ਼ਮੀ ਹੋ ਜਾਂਦੀ ਹੈ, ਤੁਸੀਂ ਸਮਝ ਲੈਂਦੇ ਹੋ ਕਿ ਪੇਟ ਦੀ ਖਰਾਬੀ ਦਾ ਕਰਕੇ ਹੈਗਾ। ਜਾਂ ਰਵਾਇਤੀ ਦਿਲ ਦੇ ਦੌਰੇ ਦੇ ਲੱਛਣ, ਜਿਵੇਂ ਛਾਤੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਜੋ ਮਿੰਟਾਂ ਤੱਕ ਤੋਂ ਵੀ ਜ਼ਿਆਦਾ ਲੰਮਾ ਸਮਾਂ ਰਹਿੰਦਾ, ਜਾਂ ਸਾਹ ਦੀ ਕਮੀ ਆਉਣੀ, ਚੱਕਰ ਆਉਣਾ, ਜਾਂ ਤੁਹਾਡੇ ਸਰੀਰ ਦੇ ਜਿਹੜੀ ਚੈਸਟ ਸਾਡੀ ਹੈਗੀ ਇਹਦੇ ਵਿੱਚ ਬੇਆਰਾਮੀ ਜਾਂ ਟਾਈਟਨੈਸ ਜਿਹੜੀ ਉਹ ਬੜਾ ਮਹਿਸੂਸ ਕਰਨੀ, ਜਾਂ ਹੋਰ ਬਹੁਤ ਜ਼ਿਆਦਾ ਮਤਲਬ ਠੰਡਾ ਪਸੀਨਾ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹ ਆ ਜਾਣਾ, ਜਾਂ ਉਲਟੀਆਂ ਵੀ ਆ ਸਕਦੀਆਂ, ਦਿਲ ਕੱਚਾ ਵੀ ਹੋ ਸਕਦਾ।
ਹੁਣ ਇਹਦੇ ਕਾਰਨ ਤਾਂ ਉਹੀ ਹੁੰਦੇ ਨੇ ਦਿਲ ਨਾਲ ਜਿਹੜੇ ਆਮ ਦਿਲ ਦੇ ਰੋਗਾਂ ਦੇ ਕਾਰਨ ਹੁੰਦੇ ਆ, ਜਿਵੇਂ ਕੋਰਨਰੀ ਆਰਟਰੀ ਡਿਸੀਜ਼ ਹੈ, ਜੋ ਪਲੇਕਸ ਵਗੈਰਾ ਬਣੀਆਂ ਹੋਈਆਂ ਨੇ ਚਰਬੀ ਵਧਣ ਦਾ ਕਰਕੇ ਜਿਹੜੀਆਂ ਬਣਦੀਆਂ ਨੇ, ਜਾਂ ਹੋਰ ਕਿਸੇ ਕਾਰਨ ਜਿਹੜੇ ਆਮ ਦਿਲ ਦੇ ਦੌਰੇ ਦੇ ਕਾਰਨ ਹੁੰਦੇ ਨਾ, ਕਾਰਨ ਇਹਦੇ ਸਾਇਲੈਂਟ ਦੇ ਵੀ ਉਹੀ ਹੁੰਦੇ ਆ। ਕਿਉਂ ਪਲੇਕ ਦੇ ਜਿਹੜੇ ਧੱਬੇ ਬਣ ਜਾਂਦੇ ਨੇ, ਜਦੋਂ ਆਕਸੀਜਨ ਨਾਲ ਭਰਪੂਰ ਖੂਨ ਜਿਹੜਾ ਵਾ ਉਹ ਲੰਘਦਾ ਨਹੀਂ ਸਾਡੀਆਂ ਧਮਨੀਆਂ ਦੇ ਵਿੱਚੋਂ ਦੀ, ਜਾਂ ਧਮਨੀਆਂ ਦਾ ਸਾਈਜ਼ ਜਿਹਨੂੰ ਕਹਿ ਲਈਏ ਸੌਖੀ ਭਾਸ਼ਾ ਦੇ ਵਿੱਚ ਕਿ ਛੋਟਾ ਹੋ ਜਾਂਦਾ। ਅਗਰ ਤੁਸੀਂ ਸ਼ੂਗਰ ਦੇ ਰੋਗੀ ਹੋ, ਤੁਸੀਂ ਬਲੱਡ ਪ੍ਰੈਸ਼ਰ ਦੇ ਹੋ, ਤੁਸੀਂ ਖਾਣ ਪੀਣ ਦੇ ਵਿੱਚ ਵੀ ਆਪਣਾ ਬਹੁਤ ਜ਼ਿਆਦੀਆਂ ਟਰਾਂਸ ਫੈਟ ਵਗੈਰਾ ਲੋੜ ਤੋਂ ਜ਼ਿਆਦਾ ਲੈਂਦੇ ਹੋ, ਤੁਸੀਂ ਐਕਸਰਸਾਈਜ਼ ਨਹੀਂ ਕਰਦੇ, ਤੁਹਾਡੀ ਫੈਮਿਲੀ ਹਿਸਟਰੀ ਦੇ ਵਿੱਚ ਹੈਗੀ ਆ ਕਿ ਦਿਲ ਦੇ ਦੌਰੇ ਤੁਹਾਡੇ ਬਜ਼ੁਰਗਾਂ ਨੂੰ ਜਾਂ ਵੱਡਿਆਂ ਨੂੰ, ਕਿਸੇ ਮੰਮੀ ਪਾਪਾ ਨੂੰ ਜਾਂ ਕਿਸੇ ਫੈਮਿਲੀ ਤੁਹਾਡੇ ਦੇ ਵਿੱਚ ਪਏ ਹੋਏ, ਉਹ ਅਗਰ ਤੁਹਾਡਾ ਇਤਿਹਾਸ ਹੈਗਾ ਤਾਂ ਤੁਹਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਜਾਂ ਤੁਸੀਂ ਬਹੁਤ ਜ਼ਿਆਦਾ ਜਿਵੇਂ ਸਿਗਰਟ, ਬੀੜੀ ਜਾਂ ਤੁਹਾਡੀ ਸਟਰੈਸ ਵਾਲੀ ਲਾਈਫ ਆ, ਤਣਾਅ ਦੇ ਵਿੱਚੋਂ ਦੀ ਲੰਘ ਰਹੇ ਹੋ ਤੁਸੀਂ, ਜਾਂ ਤੁਸੀਂ ਬਿਲਕੁਲ ਹੀ ਮਤਲਬ ਕੋਈ ਬਹੁਤ ਜ਼ਿਆਦਾ ਅਲਕੋਹਲਿਕ ਹੋ, ਤੁਸੀਂ ਮਿੱਠੇ ਦਾ ਸ਼ੂਗਰ ਦੇ ਮਤਲਬ ਮਿੱਠੇ ਦੇ ਜਿਹੜੇ ਸ਼ੱਕਰ ਰੋਗੀ ਹੋ ਕਿ ਤੁਸੀਂ ਪਰਹੇਜ਼ ਵੀ ਨਹੀਂ ਕਰ ਰਹੇ, ਤੁਸੀਂ ਕੋਈ ਸ਼ੂਗਰ ਦੀਆਂ ਦਵਾਈਆਂ ਵੀ ਨਹੀਂ ਲੈ ਰਹੇ, ਤੁਸੀਂ ਕੋਈ ਉਹਦਾ ਪ੍ਰੋਪਰ ਟਰੀਟਮੈਂਟ ਵੀ ਨਹੀਂ ਕਰ ਰਹੇ। ਇਹ ਇੱਕ ਕਾਰਨ ਹੋ ਜਾਂਦੇ ਨੇ ਕਿ ਸਡਨ ਜਦੋਂ ਤੁਹਾਨੂੰ ਮਹਿਸੂਸ ਹੀ ਉਦੋਂ ਹੁੰਦਾ ਕਿ ਜਦੋਂ ਉਹ ਕਈ ਵਾਰੀ ਫਿਰ ਅੰਦਰ ਹੀ ਅੰਦਰ ਡੈਮੇਜ ਜਿਹੜਾ ਸਾਡਾ ਜ਼ਿਆਦਾ ਹੋ ਜਾਂਦਾ। ਵੈਸੇ ਤਾਂ ਅਗਰ ਕਿਸੇ ਨੂੰ ਬਲੱਡ ਪ੍ਰੈਸ਼ਰ ਵੱਧਦਾ ਤਾਂ ਉਦੋਂ ਹੀ ਧਿਆਨ ਨਾਲ ਡਾਕਟਰ ਦੀ ਸਲਾਹ ਦੇ ਨਾਲ ਦਵਾਈਆਂ ਵੀ ਲੈਣੀਆਂ ਚਾਹੀਦੀਆਂ, ਅਗਰ ਸ਼ੂਗਰ ਆ ਤਦ ਵੀ, ਜਾਂ ਤੁਸੀਂ ਹੋਰ ਰੋਗੀ ਹੋ ਕਿਸੇ ਕਾਰਨ, ਤਾਂ ਰੂਟੀਨ ਦੇ ਵਿੱਚ ਤੁਸੀਂ ਡਾਕਟਰ ਕੋਲ ਜਾਓਗੇ, ਚੈੱਕਅਪ ਕਰਵਾਓਗੇ ਤਾਂ ਉਹ ਪਤਾ ਲੱਗ ਜਾਂਦਾ। ਫਿਰ ਤੁਸੀਂ ਆਪਣਾ ਲਾਈਫ ਸਟਾਈਲ ਜਿਹੜਾ ਐਕਟਿਵ ਰੱਖੋਗੇ, ਖਾਣ ਪੀਣ ਦਾ ਪਰਹੇਜ਼ ਕਰੋਗੇ, ਜਿਵੇਂ ਨਮਕ ਆ, ਮਿੱਠਾ ਵਾ ਜਾਂ ਹੋਰ ਕੋਈ ਟਰਾਂਸਫੈਟ ਵਗੈਰਾ ਜ਼ਿਆਦਾ ਨਹੀਂ ਖਾਣੀ, ਉਹ ਫਿਰ ਡਾਕਟਰ ਤੁਹਾਡੇ ਨੇ ਜਾਂ ਡਾਈਟੀਸ਼ੀਅਨ ਨੇ ਨਾਲ ਤੁਹਾਨੂੰ ਦੱਸਿਆ ਹੁੰਦਾ। ਅਤੇ ਅਗਰ ਤੁਸੀਂ ਇਹ ਜਿਹੜਾ ਦੌਰਾ ਹੈ ਕਾਫੀ ਘਾਤਕ ਵੀ ਹੋ ਸਕਦਾ ਤੁਹਾਡੇ ਵਾਸਤੇ, ਕਈ ਵਾਰੀ ਤੁਹਾਨੂੰ ਫਿਰ ਇਲਾਜ ਕਰਨ ਦਾ ਜਾਂ ਸੰਭਲਣ ਦਾ ਮੌਕਾ ਨਹੀਂ ਮਿਲਦਾ। ਇਸ ਕਰਕੇ ਅਗਰ ਤੁਹਾਡੀ ਏਜ 40 ਪਲੱਸ ਹੈ ਤਾਂ ਕੋਸ਼ਿਸ਼ ਕਰੋ ਕਿ ਤੁਹਾਨੂੰ ਥੋੜ੍ਹੀ ਬਾਹਲੀ ਵੀ ਕਿਤੇ ਚੈਸਟ ਦੇ ਵਿੱਚ ਦਰਦ ਜਾਂ ਕੋਈ ਟਾਈਟਨੈਸ, ਭਾਰਾਪਨ ਜਾਂ ਕੋਈ ਸਾਹ ਚੜ੍ਹਦਾ ਲੋੜ ਤੋਂ ਜ਼ਿਆਦਾ, ਥੋੜ੍ਹਾ ਬੜਾ ਵੀ ਤੇਜ਼ ਦੌੜਨ ਨਾਲ, ਪੌੜੀਆਂ ਚੜ੍ਹਨ ਨਾਲ, ਤਾਂ ਤੁਸੀਂ ਮਤਲਬ ਸਾਇਲੈਂਟ ਹਾਰਟ ਅਟੈਕ ਦੇ ਰੋਗੀ ਹੋ ਸਕਦੇ ਹੋ। ਉਹਨਾਂ ਹਾਲਾਤਾਂ ਦੇ ਵਿੱਚ ਘਬਰਾਉਣ ਦੀ ਬਹੁਤੀ ਲੋੜ ਨਹੀਂ, ਡਾਕਟਰ ਦੀ ਸਲਾਹ ਲਓ, ਡਾਕਟਰ ਦੇ ਦੱਸਣ ਮੁਤਾਬਕ ਦਵਾਈਆਂ ਲਓ, ਖਾਣ ਪੀਣ ਦਾ ਪਰਹੇਜ਼ ਕਰੋ, ਜੋ ਐਕਸਰਸਾਈਜ਼ ਜਿੰਨੀ ਕੁ ਤੁਹਾਡੇ ਡਾਕਟਰ ਤੁਹਾਨੂੰ ਐਡਵਾਈਸ ਕਰਦੇ ਨੇ ਉਹ ਕਰੋ। ਵੈਸੇ ਤਾਂ ਸਾਨੂੰ ਰੂਟੀਨ ਦੇ ਵਿੱਚ ਐਕਸਰਸਾਈਜ਼ ਜਿਹੜੀ ਹੈ, ਕੋਸ਼ਿਸ਼ ਕਰੋ ਕਿ 1 ਘੰਟਾ ਸੈਰ ਕੀਤੀ ਜਾਵੇ।
ਜਾਂ ਕੋਈ 7-8 ਮਿੰਟ, 10 ਮਿੰਟ, 15 ਮਿੰਟ, ਜਿੰਨਾ ਵੀ ਤੁਸੀਂ ਕਰ ਸਕਦੇ ਹੋ ਦੌੜ ਕੇ ਪੌੜੀਆਂ ਚੜ੍ਹੋ। ਇੱਕ ਤੰਦਰੁਸਤ ਬੰਦੇ ਵਾਸਤੇ ਗੱਲ ਕਰ ਰਿਹਾ ਮੈਂ ਕਿ ਤੁਸੀਂ ਰੋਗਾਂ ਤੋਂ ਬਚੇ ਰਹੋ। ਲੋੜ ਤੋਂ ਜ਼ਿਆਦਾ ਮਿੱਠਾ, ਫਾਸਟ ਫੂਡ ਨਾ ਲਓ, ਨਮਕ ਵੀ ਲੋੜ ਤੋਂ ਜ਼ਿਆਦਾ ਨਾ ਲਓ। ਖਾਸ ਕਰਕੇ ਤੁਹਾਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਹੈ ਤੇ ਡਾਕਟਰ ਦੀ ਸਲਾਹ ਨਾਲ ਆਪਣੀ ਖੁਰਾਕ ਨੂੰ ਜਿਹੜੇ ਉਹ ਸੈੱਟ ਕਰੋ। ਅਤੇ ਜੇ ਅਗਰ ਤੁਹਾਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਨਹੀਂ ਵੀ ਹੈਗਾ, ਤਦ ਵੀ ਤੁਸੀਂ ਲੋੜ ਤੋਂ ਜ਼ਿਆਦਾ ਮਿੱਠਾ, ਲੋੜ ਤੋਂ ਜ਼ਿਆਦਾ ਜਿਹੜਾ ਨਮਕ ਨਾ ਲਓ। ਸਿੰਪਲ ਆਪਣਾ ਭੋਜਨ ਘਰ ਦੇ ਵਿੱਚ ਬਣਿਆ, ਜਿਹਦੇ ਵਿੱਚ ਦਾਲਾਂ, ਸਬਜ਼ੀਆਂ, ਸਲਾਦ, ਫਾਈਬਰ ਵਗੈਰਾ ਚੰਗੀ ਮਾਤਰਾ ਦੇ ਵਿੱਚ ਹੋਵੇ। ਜਿਵੇਂ ਅਸੀਂ ਕੋਲਡ ਡਰਿੰਕ ਜ਼ਿਆਦਾ ਲੈਂਦੇ ਹਾਂ, ਐਨਰਜੀ ਡਰਿੰਕ ਜ਼ਿਆਦਾ ਲੈਂਦੇ ਹਾਂ, ਇਹ ਵੀ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਜਾਂ ਹੋਰ ਅਸੀਂ ਬਜ਼ਾਰੀ ਚੀਜ਼ਾਂ ਖਾਂਦੇ ਹਾਂ, ਜਿਵੇਂ ਮਿੱਠੇ ਵਾਲੀਆਂ, ਹਲਵਾਈ ਦੀਆਂ ਬਣੀਆਂ, ਉਹ ਮਹੀਨੇ 10 ਦਿਨ ਬਾਅਦ ਕਿਤੇ ਥੋੜ੍ਹਾ ਬੜਾ ਹੋ ਜਾਂਦਾ। ਜੇ ਅਗਰ ਰੂਟੀਨ ਦੇ ਵਿੱਚ ਹੀ ਸਾਡੀ ਆਦਤ ਜ਼ਿਆਦਾ ਲੈਣ ਦੀ ਹੈ ਤਾਂ ਉਹਦੇ ਤੋਂ ਵੀ ਪਰਹੇਜ਼ ਕਰੋ ਅਤੇ ਐਕਸਰਸਾਈਜ਼ ਜ਼ਰੂਰ ਕਰੋ। ਐਕਟਿਵ ਰੱਖੋ ਆਪਣੇ ਸਰੀਰ ਨੂੰ। ਜਿੰਨਾ ਵੀ ਤੁਸੀਂ ਐਕਟਿਵ ਰਹੋਗੇ, ਉਨਾ ਹੀ ਤੁਹਾਡਾ ਸਰੀਰ ਤੰਦਰੁਸਤ ਰਹੇਗਾ। ਕੱਲ੍ਹ ਨੂੰ ਆਪਾਂ ਫਿਰ ਇਹਦੇ 'ਤੇ ਥੋੜ੍ਹੀ ਗੱਲ ਕਰਾਂਗੇ। ਅੱਜ ਮੈਂ ਕੋਸ਼ਿਸ਼ ਤਾਂ ਕੀਤੀ ਹੈ ਕਿ ਦੋ ਵੀਡੀਓਜ਼ ਬਣਾਈਆਂ ਨੇ ਇਹਦੇ ਉੱਪਰ, ਇੱਕ ਸਾਇਲੈਂਟ ਵਾਸਤੇ ਅਤੇ ਇੱਕ ਮਿੰਨੀ ਹਾਰਟ ਅਟੈਕ ਵਾਸਤੇ ਦੇ ਨਾਂ ਹੇਠ। ਉਹ ਦੋਨੋਂ ਲਗਭਗ ਮਿਲਦੀਆਂ ਜੁਲਦੀਆਂ ਨੇ। ਉਮੀਦ ਹੈ ਕਿ ਤੁਹਾਨੂੰ ਪਸੰਦ ਆਉਣਗੀਆਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।